ਬਾਬਾ ਜੀ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਸਾਰੇ ਸਾਧਾਂ ਨੇ ਕੋਈ ਨਾ ਕੋਈ ਕਰਾਮਾਤ ਦਿਖਾਈ ਹੈ, ਆਪ ਜੀ ਵੀ ਕਿਤੇ ਕਿਰਪਾ ਕਰ ਦਿਓ। ਤੇ ਮਹਾਰਾਜ ਹੁਣੀ ਪਤਾ ਆਪ ਨੂੰ ਵੀ ਜਰਾਬਾਂ ਪਹਿਨਦੇ ਹੁੰਦੇ ਸੀ, ਕਹਿਣ ਲੱਗਿਆ ਸਾਡੀ ਜਰਾਬ ਲਾਹ ਦਿਓ। ਉਹ ਸਿੰਘ ਵੀ ਬੜੇ ਨਰੋਏ ਸੀ, ਬਾਬਾ ਮਹਿੰਦਰ ਸਿੰਘ ਜੀ ਤੇ ਹੋਰ ਵੀ। ਉਹ ਜੀ ਜ਼ੋਰ ਲਾ ਥੱਕੇ, ਮਹਾਰਾਜ ਦੀ ਜਰਾਬ ਨਹੀਂ ਲਹੀ। ਕਹਿੰਦੇ ਮਹਾਰਾਜ ਇਹ ਕੀ ਹੈ? ਕਹਿੰਦੇ ਬਸ ਇਹੀ ਹੈ, ਜਾ ਕੇ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਹੋਏ ਨਰਾ। ਜਿਹੜਾ ਬ੍ਰਹਮ ਗਿਆਨੀ ਸੰਤ ਦਾ ਪਰਮਾਤਮਾ ਦਾ ਭੇਦ ਪਾਉਂਦਾ ਹੈ, ਕਹਿੰਦੇ ਉਹ ਪੁਰਸ਼ ਦੇਖਣ ਨੂੰ ਪੁਰਸ਼ ਹੈ, ਦੋ ਸਿੰਗ ਤੇ ਪੂਛ ਹੈ ਨਹੀਂ, ਬਾਕੀ ਉਹ ਪਸ਼ੂ ਹੀ ਹੈ।
ਸੰਤਾਂ ਕੋ ਮਤ ਕੋਈ ਨਿੰਦੋ, ਸੰਤਾਂ ਕੋ ਮਤ ਕੋਈ ਨਿੰਦੋ। ਸੰਤ ਰਾਮ ਹੈ ਏਕੋ, ਸੰਤ ਰਾਮ ਹੈ ਏਕੋ।